ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀਆਂ, ਪਰ ਜ਼ਿਆਦਾਤਰ police ਵਾਲਿਆਂ ਦੀਆਂ ਧੱਕਾ ਕਰਨ ਦੀਆਂ, ਦੁਰਵਿਹਾਰ ਕਰਨ ਦੀਆਂ ਐਦਾਂ ਦੀਆਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਰਹਿੰਦੀਆਂ ਨੇ। ਇੱਕ ਜੋ ਅੱਜ ਘਟਨਾ ਸਾਹਮਣੇ ਆਈ ਆ, ਉਸ ਨੂੰ ਸੁਣ ਕੇ ਵੀ ਤੁਹਾਨੂੰ ਬੜੀ ਜ਼ਿਆਦਾ ਹੈਰਾਨੀ ਹੋਊ ਕਿ ਜਿਨ੍ਹਾਂ ਉੱਤੇ ਲੋਕਾਂ ਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਹੈ, ਜਦੋਂ ਉਹ ਹੀ ਐਦਾਂ ਦੇ ਵਿਵਹਾਰ ਕਰਨਗੇ, ਜਦੋਂ ਉਹ ਹੀ ਰਕਸ਼ਕ ਦੀ ਥਾਂ ਤੇ ਭਕਸ਼ਕ ਬਣ ਜਾਣਗੇ, ਤਾਂ ਫਿਰ ਰੱਬ ਹੀ ਰਾਖਾ ਹੈ। ਇਹ ਘਟਨਾ ਦੇ ਵਿੱਚ ਵੀ ਇੱਕ ਕੁੜੀ ਤੇ ਮੁੰਡੇ ਦੇ ਨਾਲ police ਵਾਲਿਆਂ ਨੇ ਐਦਾਂ ਦਾ ਦੁਰਵਿਹਾਰ ਕੀਤਾ, ਜੋ ਖਬਰ ਸੁਣਨ ਵਿੱਚ ਆਈ ਹੈ। ਤੁਸੀਂ ਵੀ ਉਸ ਨੂੰ ਸੁਣ ਕੇ ਹੈਰਾਨ ਹੋ ਜਾਓਗੇ, ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਐਦਾਂ police ਕਿਸੇ ਨਾਲ ਕਿਵੇਂ ਕਰ ਸਕਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੜੀਸਾ ਦਾ ਜ਼ਿਲ੍ਹਾ ਭੁਵਨੇਸ਼ਵਰ ਤੇ ਇਸ ਦੇ ਅਧੀਨ ਥਾਣਾ ਭਰਤਪੁਰ। ਗੱਲ ਹੈ 15 ਸਤੰਬਰ 2024 ਦੇ ਤਕਰੀਬਨ ਰਾਤ ਦੇ 1 ਵਜੇ ਦੀ। ਇੱਕ ਆਰਮੀ ਅਫਸਰ ਤੇ ਉਸ ਦੀ ਮੰਗੇਤਰ ਉਹ ਕੈਫੇ ਬੰਦ ਕਰਕੇ ਆਪਣੇ ਘਰ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਇੱਕ ਗੱਡੀ ਜੋ ਮੁੰਡਿਆਂ ਦੀ ਭਰੀ ਹੁੰਦੀ ਹੈ, ਉਹ ਇਹਨਾਂ ਦੀ ਗੱਡੀ ਨੂੰ ਓਵਰਟੇਕ ਕਰਦੀ ਹੈ ਤੇ ਗੱਡੀ ਇਹਨਾਂ ਦੀ ਗੱਡੀ ਦੇ ਅੱਗੇ ਲਿਆ ਕੇ ਖੜੀ ਕਰ ਦਿੰਦੇ ਨੇ। ਉਸ ਤੋਂ ਬਾਅਦ ਉਹ ਮੁੰਡੇ ਗੱਡੀ ਦੇ ਵਿੱਚੋਂ ਉਤਰਦੇ ਆ। ਇਹ ਮੁੰਡੇ ਗੱਡੀ ਨੂੰ ਘੇਰ ਲੈਂਦੇ ਨੇ ਤੇ ਬਦਸਲੂਕੀ ਕਰਨੀ ਸ਼ੁਰੂ ਕਰ ਦਿੰਦੇ ਨੇ, ਦੁਰਵਿਹਾਰ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਇਹ ਕੁੜੀ ਨੂੰ ਕਹਿੰਦੇ ਨੇ ਕਿ ਇਹ ਦਿੱਲੀ ਨਹੀਂ, ਇਹ ਉੜੀਸਾ ਹੈ, ਇੱਥੇ ਇਹੋ ਜਿਹਾ ਕੁਝ ਨਹੀਂ ਚੱਲੇਗਾ। ਪਰ ਕੁੜੀ ਕਹਿੰਦੀ ਹੈ ਕਿ ਮੇਰੀ ਕਾਰ ਹੈ, ਮੈਂ ਚਾਹੇ ਪੈਰ ਦਿਖਾਵਾਂ, ਚਾਹੇ ਬਾਲ ਦਿਖਾਵਾਂ, ਜੋ ਕੁਝ ਮਰਜ਼ੀ ਦਿਖਾਵਾਂ, ਤੁਸੀਂ ਕੌਣ ਹੁੰਦੇ ਹੋ, ਇਹ ਮੇਰਾ ਵਿਸ਼ੇਸ਼ ਅਧਿਕਾਰ ਹੈ। ਉਸ ਤੋਂ ਬਾਅਦ ਉਹਨਾਂ ਮੁੰਡਿਆਂ ਦੇ ਵਿੱਚੋਂ ਇੱਕ ਬੋਲਦਾ ਕਿ ਮੋਹਨ ਮਾਂਝੀ ਦਾ ਨਾਂ ਸੁਣਿਆ? ਤਾਂ ਕੁੜੀ ਨੇ ਕਿਹਾ ਕਿ ਨਹੀਂ ਸੁਣਿਆ। ਤਾਂ ਮੁੰਡੇ ਨੇ ਕਿਹਾ ਕਿ ਉਹ ਉੜੀਸਾ ਦਾ ਪ੍ਰਧਾਨ ਮੰਤਰੀ ਹੈ, ਜਦ ਕਿ ਉੜੀਸਾ ਇੱਕ ਪ੍ਰਦੇਸ਼ ਹੈ, ਉਸ ਦਾ ਮੁੱਖ ਮੰਤਰੀ ਹੁੰਦਾ, ਪਰ ਉਸ ਨੇ ਕਿਹਾ ਕਿ ਮੋਹਨ ਮਾਂਝੀ ਉੜੀਸਾ ਦਾ ਪ੍ਰਧਾਨ ਮੰਤਰੀ ਹੈ। ਉਸ ਤੋਂ ਬਾਅਦ ਇਹਨਾਂ ਦੀ ਤਕਰਾਰ ਵੱਧ ਜਾਂਦੀ ਹੈ ਤੇ ਹੁਣ ਗੱਲ ਹੱਥੋਂ ਪਾਈ ਤੱਕ ਆ ਜਾਂਦੀ ਹੈ। ਪਰ ਜੋ ਇਸ ਕੁੜੀ ਦਾ ਮੰਗੇਤਰ ਹੁੰਦਾ ਹੈ, ਉਹ ਆਰਮੀ ਅਫਸਰ ਹੁੰਦਾ ਹੈ, ਉਹ ਕੁੜੀ ਨੂੰ ਇਹਨਾਂ ਤੋਂ ਦੂਰ ਲਿਜਾਣ ਲੱਗਦਾ, ਪਰ ਇਹ ਜਿੰਨੇ ਵੀ ਮੁੰਡੇ ਹੁੰਦੇ ਆ, ਇਹਨਾਂ ਦਾ ਗਰੁੱਪ ਉਹਨਾਂ ਵੱਲ ਫੇਰ ਪਿੱਛੇ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਗਾਲੀ ਗਲੋਚ ਕਰਨ ਲੱਗਦਾ ਹੈ, ਧੱਕੇ ਮਾਰੇ ਜਾਂਦੇ ਨੇ ਤੇ ਇਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਇਹ ਦਿੱਲੀ ਨਹੀਂ, ਜਾਣੀ ਇਹ ਗੱਲ ਨੂੰ ਬਾਰ-ਬਾਰ ਦੁਹਰਾਇਆ ਜਾਂਦਾ ਹੈ। ਇਹ ਜੋੜੇ ਨੂੰ ਗਾਲਾਂ ਕੱਢੀਆਂ ਜਾਂਦੀਆਂ, ਕੁੱਟਮਾਰ ਕੀਤੀ ਜਾਂਦੀ ਹੈ, ਦੁਰਵਿਹਾਰ ਕੀਤਾ ਜਾਂਦਾ ਹੈ, ਧੱਕੇ ਮਾਰੇ ਜਾਂਦੇ ਆ ਤੇ ਜਦੋਂ ਇਹ ਕਾਰ ਵਿੱਚ ਬੈਠ ਕੇ ਕਹਿੰਦੇ ਆ ਕਿ ਅਸੀਂ police ਕੋਲ ਜਾਵਾਂਗੇ ਤਾਂ ਇਹਨਾਂ ਵਿੱਚੋਂ ਇੱਕ ਮੁੰਡਾ ਬੋਲਦਾ ਕਿ ਅਰੇ ਜਾ। ਇਸ ਤੋਂ ਬਾਅਦ ਇਹ ਫਿਰ ਥਾਣੇ ਜਾਂਦੇ ਨੇ, ਭਰਤਪੁਰ ਥਾਣੇ ਦੇ ਵਿੱਚ। ਪਰ ਇੱਥੇ ਜੋ ਇਹਨਾਂ ਦੇ ਨਾਲ ਹੁੰਦਾ ਹੈ ਉਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ, ਜੋ ਕਿ ਇਹ ਕੁੜੀ ਨੇ ਦੱਸਿਆ ਤੇ ਇਹ ਆਰਮੀ ਅਫਸਰ ਨੇ ਦੱਸਿਆ। ਇਹਨਾਂ ਨੇ ਦੱਸਿਆ ਕਿ ਅਸੀਂ ਉਸ ਤੋਂ ਬਾਅਦ ਥਾਣੇ ਦੇ ਵਿੱਚ ਜਾਂਦੇ ਹਾਂ, ਭਰਤਪੁਰ ਥਾਣੇ ਦੇ ਵਿੱਚ। ਉੱਥੇ ਇੱਕ ਸਿਵਲ ਵਰਦੀ ਦੇ ਵਿੱਚ ਮਹਿਲਾ ਮੁਲਾਜ਼ਮ ਬੈਠੀ ਸੀ, ਉਸ ਦੇ ਨਾਈਟ ਸੂਟ ਪਾਇਆ ਹੋਇਆ ਸੀ। ਤਾਂ ਇਹਨਾਂ ਨੇ ਉਸ ਨੂੰ ਕਿਹਾ ਕਿ ਸਾਡੇ ਮਗਰ ਮੁੰਡੇ ਪਏ ਹੋਏ ਆ ਤੇ ਸਾਡੀ ਜਾਨ ਨੂੰ ਖਤਰਾ ਹੈ। ਇੱਕ ਮੁੰਡਿਆਂ ਦਾ ਗਰੁੱਪ ਸਾਨੂੰ ਘੇਰ ਕੇ ਸਾਡੇ ਨਾਲ ਗਾਲੀ ਗਲੋਚ ਕਰਕੇ ਤੇ ਸਾਨੂੰ ਧੱਕੇ ਮਾਰ ਕੇ ਕੁੱਟਮਾਰ ਕਰਕੇ ਸਾਨੂੰ ਉੱਥੋਂ ਭਜਾ ਦਿੱਤਾ ਤੇ ਸਾਨੂੰ ਲੱਗਦਾ ਕਿ ਉਹ ਸਾਡੇ ਮਗਰ ਕਦੇ ਵੀ ਆ ਸਕਦੇ ਆ, ਅਸੀਂ ਉੱਥੋਂ ਆਪਣੀ ਜਾਨ ਬਚਾ ਕੇ ਭੱਜੇ ਹਾਂ। ਪਰ ਇਹ ਗੱਲਾਂ ਆਰਮੀ ਅਫਸਰ ਤੇ ਉਸ ਦੀ ਮੰਗੇਤਰ ਕਰ ਰਹੀ ਸੀ, ਪਰ ਉਹ ਜੋ ਮਹਿਲਾ ਕਰਮਚਾਰੀ ਸੀ ਉਸ ਨੇ ਇਹਨਾਂ ਦੀ ਗੱਲ ਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਤੇ ਫਿਰ ਇਸ ਨੇ ਉੱਚੀ ਆਵਾਜ਼ ਦੇ ਵਿੱਚ ਕਿਹਾ ਕਿ ਤੁਸੀਂ ਸਾਡੀ ਗੱਲ ਨਹੀਂ ਸੁਣ ਰਹੇ, ਅਸੀਂ ਮੁਸੀਬਤ ਦੇ ਵਿੱਚ ਹਾਂ। ਜਦੋਂ ਇਹ ਉੱਚੀ ਆਵਾਜ਼ ਵਿੱਚ ਬੋਲਦੀ ਹੈ ਤਾਂ ਜੋ ਮਹਿਲਾ ਕਰਮਚਾਰੀ ਹੁੰਦੀ ਹੈ ਉਹ ਇਹਨਾਂ ਨੂੰ ਭਲਾ ਬੁਰਾ ਕਹਿਣ ਲੱਗਦੀ ਹੈ ਤੇ ਇਹਨਾਂ ਨਾਲ ਫੇਰ ਦੁਰਵਿਹਾਰ ਕੀਤਾ ਜਾਂਦਾ ਹੈ। ਇਹ ਗੱਲ ਹੋਈ ਰਹੀ ਸੀ ਕਿ ਇੱਕ ਪੈਟਰੋਲਿੰਗ ਕਰਨ ਵਾਲੀ ਗੱਡੀ police ਵਾਲੀ ਥਾਣੇ ਦੇ ਵਿੱਚ ਆਉਂਦੀ ਹੈ ਤੇ ਉਸ ਵਿੱਚੋਂ police ਵਾਲੇ ਉਤਰਦੇ ਆ ਤੇ ਉਹਨਾਂ ਵਿੱਚੋਂ police ਵਾਲੇ ਜੋ ਇਹ ਆਰਮੀ ਅਫਸਰ ਹੁੰਦਾ ਇਸ ਨੂੰ ਘੜੀਸ ਕੇ ਹਵਾਲਾਤ ਵੱਲ ਲੈ ਜਾਂਦੇ ਨੇ। ਜਦੋਂ ਇਹ ਇਸ ਨੂੰ ਘੜੀਸਦੇ ਨੇ ਤਾਂ ਉਸ ਤੋਂ ਬਾਅਦ ਜੋ ਇਸ ਦੀ ਮੰਗੇਤਰ ਹੁੰਦੀ ਹੈ ਉਹ ਰੌਲਾ ਪਾਉਂਦੀ ਹੈ, ਉਹ ਚੀਕਾਂ ਮਾਰਦੀ ਹੈ, ਉਹ ਕਹਿੰਦੀ ਹੈ ਕਿ ਤੁਸੀਂ ਕੀ ਕਰ ਰਹੇ ਹੋ, ਇੱਕ ਆਰਮੀ ਅਫਸਰ ਹੈ ਤੇ ਤੁਸੀਂ ਇਸ ਨਾਲ ਇਦਾਂ ਦਾ ਦੁਰਵਿਹਾਰ ਨਹੀਂ ਕਰ ਸਕਦੇ। ਜਾਣੀ ਇਦਾਂ ਦੀਆਂ ਗੱਲਾਂ ਜਦੋਂ ਇਹ ਆਰਮੀ ਅਫਸਰ ਦੀ ਮੰਗੇਤਰ ਕਰਦੀ ਹੈ, ਉਸ ਤੋਂ ਬਾਅਦ police ਵਾਲੇ ਇਸ ਕੁੜੀ ਦੀ ਜਾਕਟ ਦੇ ਨਾਲ ਇਸ ਦੇ ਹੱਥ ਬੰਨ੍ਹ ਦਿੰਦੇ ਆ ਤੇ ਇੱਕ ਮਹਿਲਾ ਮੁਲਾਜ਼ਮ ਇਸ ਦੇ ਸਕਾਰਫ ਦੇ ਨਾਲ ਇਸ ਦੇ ਪੈਰ ਬੰਨ੍ਹ ਦਿੰਦੀ ਹੈ। ਤਾਂ ਇੱਕ ਵੱਡਾ police ਮੁਲਾਜ਼ਮ ਆਉਂਦਾ ਹੈ, ਉਹ ਇਸ ਕੁੜੀ ਦੇ ਅੰਡਰਗਾਰਮੈਂਟ ਲਾਹ ਕੇ ਇਸ ਦੀ ਛਾਤੀ ਦੇ ਵਿੱਚ ਲੱਤਾਂ ਮਾਰਦਾ ਹੈ। ਉਸ ਤੋਂ ਬਾਅਦ ਥਾਣੇ ਦਾ ਇੰਚਾਰਜ ਆਉਂਦਾ ਹੈ, ਉਹ ਆ ਕੇ ਇਸ ਕੁੜੀ ਦੇ ਪੈਂਟ ਉਤਾਰਦਾ ਹੈ ਤੇ ਖੁਦ ਆਪਣੀ ਪੈਂਟ ਉਤਾਰ ਕੇ ਇਸ ਅੱਗੇ ਆਪਣਾ ਪ੍ਰਾਈਵੇਟ ਪਾਰਟ ਕੱਢਦਾ ਹੈ ਤੇ ਇਸ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ। ਇਹ ਜੋ ਕੁੜੀ ਸੀ ਉਹ ਚੀਕਾਂ ਮਾਰ ਰਹੀ ਸੀ, ਉਹ ਇਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੀ ਸੀ ਤੇ ਉਹ ਕਹਿ ਰਹੀ ਸੀ ਕਿ ਮੇਰੇ ਮੰਗੇਤਰ ਨੂੰ, ਜੋ ਆਰਮੀ ਅਫਸਰ ਹੈ, ਉਸ ਨੂੰ ਤੁਸੀਂ ਗੈਰ ਕਾਨੂੰਨੀ ਢੰਗ ਨਾਲ ਐਦਾਂ ਹਵਾਲਾਤ ਦੇ ਵਿੱਚ ਨਹੀਂ ਰੱਖ ਸਕਦੇ, ਤੇ ਫਿਰ ਦੋ ਮਹਿਲਾ police ਵਾਲੀਆਂ ਇਸ ਦੀ ਕੁੱਟਮਾਰ ਕਰਦੀਆਂ ਨੇ ਤੇ ਇਸ ਦੀ ਗਰਦਨ ਦੱਬਦੀਆਂ ਨੇ, ਤਾਂ ਇਹ ਉਹਨਾਂ ਵਿੱਚੋਂ ਇੱਕ ਦੇ ਹੱਥ ਉੱਤੇ ਦੰਦੀ ਵੱਢ ਲੈਂਦੀ ਹੈ। ਤੇ ਉਸ ਤੋਂ ਬਾਅਦ ਫਿਰ ਜੋ ਆਰਮੀ ਅਫਸਰ ਹੁੰਦਾ ਹੈ, ਉਹ ਦੱਸਦਾ ਹੈ ਕਿ ਮੈਨੂੰ ਇਹਨਾਂ ਨੇ 4 ਜਾਣਿਆਂ ਨੇ ਘੜੀਸ ਕੇ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ ਤੇ ਮੈਨੂੰ ਸਵੇਰ ਦੇ 3 ਵਜੇ ਤੱਕ ਇਹਨਾਂ ਨੇ ਹਵਾਲਾਤ ਦੇ ਵਿੱਚ ਬੰਦ ਰੱਖਿਆ ਤੇ ਜੋ ਮੇਰੀ ਮੰਗੇਤਰ ਸੀ ਉਸ ਨੂੰ ਇਹਨਾਂ ਨੇ ਲੌਬੀ ਦੇ ਵਿੱਚ ਟੌਰਚਰ ਕੀਤਾ ਤੇ ਉਹ ਚੀਕਾਂ ਮਾਰ ਰਹੀ ਸੀ। ਉਸ ਦੀਆਂ ਅੱਧਾ ਘੰਟਾ ਚੀਕਾਂ ਦੀਆਂ, ਰੋਣ ਦੀਆਂ ਆਵਾਜ਼ਾਂ ਮੈਨੂੰ ਸੁਣ ਰਹੀਆਂ ਸੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਲਟਾ ਉਸ ਕੁੜੀ ਨੂੰ ਹੀ ਗ੍ਰਿਫਤਾਰ ਕਰ ਲਿਆ ਤੇ ਉਸ ਦੀ ਗ੍ਰਿਫਤਾਰੀ ਪਾ ਦਿੱਤੀ, ਜੇਲ੍ਹ ਭੇਜ ਦਿੱਤਾ ਤੇ 19 ਸਤੰਬਰ ਨੂੰ ਉਸ ਦੀ ਹਾਈ ਕੋਰਟ ਤੋਂ ਜ਼ਮਾਨਤ ਹੁੰਦੀ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਜੋ ਉਹ ਮੁੰਡੇ ਹੁੰਦੇ ਆ, ਉਹ ਤਕਰੀਬਨ 7 ਮੁੰਡੇ ਹੁੰਦੇ ਆ, ਉਹਨਾਂ ਦੀ ਜੋ ਅਰੈਸਟ ਇਹ 20 ਤਰੀਕ ਨੂੰ ਪਾਉਂਦੇ ਆ, 20 ਸਤੰਬਰ ਨੂੰ, ਜਦ ਇਹ ਮਾਮਲਾ ਬੜਾ ਹਾਈਲਾਈਟ ਹੋ ਜਾਂਦਾ। ਇਸ ਮਾਮਲੇ ਦੀਆਂ ਵੀਡੀਓ, ਇਸ ਘਟਨਾ ਦੀਆਂ ਵੀਡੀਓ ਚਾਰੇ ਪਾਸੇ ਵਾਇਰਲ ਹੋ ਜਾਂਦੀਆਂ, ਤਾਂ 20 ਸਤੰਬਰ ਨੂੰ ਉਹ ਮੁੰਡਿਆਂ ਨੂੰ ਇਹ ਗ੍ਰਿਫਤਾਰ ਕਰਦੇ ਆ ਤੇ ਅਫਸੋਸ ਵਾਲੀ ਗੱਲ ਹੈ ਕਿ ਉਹਨਾਂ ਦੀ ਸਿਰਫ 4 ਘੰਟਿਆਂ ਬਾਅਦ ਜ਼ਮਾਨਤ ਹੋ ਜਾਂਦੀ ਹੈ ਤੇ ਉਹਨਾਂ ਮੁੰਡਿਆਂ ਦੇ 11 ਮੋਬਾਈਲ ਅਤੇ ਉਹਨਾਂ ਦੀ ਇੱਕ ਗੱਡੀ ਵੀ police ਵੱਲੋਂ ਜ਼ਬਤ ਕੀਤੀ ਜਾਂਦੀ ਹੈ। ਇਹ ਸਾਰਾ ਮਾਮਲਾ ਜਦੋਂ ਹਾਈਲਾਈਟ ਹੁੰਦਾ ਹੈ ਤੇ ਵਿਰੋਧੀ ਧਿਰਾਂ ਇਸ ਚੀਜ਼ ਦਾ ਵਿਰੋਧ ਕਰਦੀਆਂ ਨੇ, ਇਸ ਗੱਲ ਬਾਰੇ ਸਰਕਾਰ ਨੂੰ ਕੋਸਦੀਆਂ ਨੇ, ਤਾਂ ਫਿਰ ਇਹ ਜੋ ਥਾਣੇ ਦੇ 5 ਮੁਲਾਜ਼ਮ ਹੁੰਦੇ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਤੇ ਜੋ ਇਸ ਪ੍ਰਦੇਸ਼ ਦੇ ਉੜੀਸਾ ਦੇ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਇੱਕ SIT ਦਾ ਗਠਨ ਕਰਨ ਦੇ ਆਦੇਸ਼ ਦੇ ਦਿੱਤੇ ਜਾਂਦੇ ਨੇ ਤੇ ਕਿਹਾ ਜਾਂਦਾ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਇਹ ਸਾਰੀ ਘਟਨਾ ਦੀ ਜਾਂਚ ਕਰਕੇ ਰਿਪੋਰਟ ਦਿਓ। ਇਹ ਜੋ ਕੁੜੀ ਸੀ ਉਹ ਇੱਕ ਐਕਸ ਆਰਮੀ ਮੈਨ ਦੀ ਬੇਟੀ ਹੁੰਦੀ ਹੈ ਜੋ ਕਿ ਆਰਮੀ ਦੇ ਵਿੱਚੋਂ ਬ੍ਰਿਗੇਡੀਅਰ ਰਿਟਾਇਰ ਹੁੰਦਾ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਇਸ ਦੇਸ਼ ਦੇ ਵਿੱਚ ਜੋ ਆਰਮੀ ਮੈਨ ਨੇ ਉਹ ਹੀ ਸੁਰੱਖਿਅਤ ਨਹੀਂ, ਤਾਂ ਫਿਰ ਆਮ ਬੰਦੇ ਦਾ ਇੱਥੇ ਕੀ ਬਣੇਗਾ? ਆਮ ਬੰਦੇ ਦਾ ਇੱਥੇ ਕੌਣ ਵਾਲੀ ਵਾਰਸ ਹੈ? ਆਮ ਬੰਦੇ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਸ ਦੀ ਹੈ? ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਜੁਰਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਨੇ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।